ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਅਮਰ ਸਿੰਘ ਚਮਕੀਲਾ ਸੀ, ਅਮਰ ਸਿੰਘ ਚਮਕੀਲਾ ਰਵਿਦਾਸੀਆ ਦੇ ਕੌਮ ਚੋਂ ਸੀਗਾ ਤੇ ਉਹਦਾ ਨਾਮ ਧਨੀ ਰਾਮ ਸੀਗਾ, ਤੁਹਾਨੂੰ ਪਤਾ ਹੋਣਾ। ਤੇ ਜਿਹੜੀ ਬੀਬੀ ਅਮਰਜੋਤ, ਉਹ ਸੀਗੀ ਜੱਟ ਭਾਈਚਾਰੇ ਚੋਂ ਤੇ ਉਹਦਾ ਨਾਮ ਅਮਰਜੋਤ ਕੌਰ। ਤੇ ਬੀਬੀ ਅਮਰਜੋਤ ਜੱਟ ਸੀ ਤੇ ਅਮਰ ਸਿੰਘ ਚਮਕੀਲਾ ਰਵਿਦਾਸੀਆ ਭਾਈਚਾਰੇ ਚੋਂ, ਹਨਾ। ਤੇ ਇਸ ਚੀਜ਼ ਨੂੰ ਲੈ ਕੇ ਕਈਆਂ ਨੇ ਚਮਕੀਲੇ ਦੀ ਡੈਥ ਹੋਣ ਤੋਂ ਬਾਅਦ ਮੁੱਦਾ ਬਣਾਇਆ ਵੀ ਉਹ ਜੱਟ ਸੀਗੇ, ਜੱਟਾਂ ਨੇ ਜਰਿਆ ਨਹੀਂ, ਉਹਨਾਂ ਨੂੰ ਇਸ ਤਰ੍ਹਾਂ ਹੋ ਗਿਆ। ਪਰ ਦੋਸਤੋ, ਮੈਂ ਕਲਾਕਾਰੀ 'ਚ ਤਾਂ ਜ਼ਰੂਰ ਮੰਨਦਾ ਕਿ ਜੱਟਾਂ ਨੇ ਜਰਿਆ ਨਹੀਂਗਾ, ਹਨਾ, ਵੀ ਕਈ ਵੱਡਿਆਂ ਨੂੰ ਲੱਗਾ ਵੀ ਇਹ ਮਾੜਾ ਬੰਦਾ ਜਾਂ ਮਾੜੇ ਥੱਲੇ ਇਸ ਕੌਮ ਦਾ ਕਿੱਦਾਂ ਉੱਪਰ ਆ ਗਿਆ, ਸਾਤੋਂ ਅੱਗੇ ਕਿੱਦਾਂ ਚੱਲ ਗਿਆ। ਪਰ ਮੈਨੂੰ ਲੱਗਦਾ ਜੇ ਤੁਹਾਨੂੰ ਅੱਗੇ ਤੁਸੀਂ ਦੱਸ ਸਕਦੇ ਹੋ ਕਿ ਜਾਤ ਦੇ ਕਰਕੇ ਭਈ ਇਹ ਕੰਮ ਹੋਇਆ ਹੋਊਗਾ, ਵੀ ਅਮਰਜੋਤ ਜੱਟਾਂ ਦੀ ਧੀ ਸੀਗੀ, ਚਮਕੀਲਾ ਨੇ ਉਹ ਵਿਆਹ ਕਰਾ ਲਿਆ ਸੀ, ਤਾਂ ਕਿ ਉਹਦੇ ਭਰਾਵਾਂ ਦਾ ਨਾਮ ਵੀ ਲੱਗਦਾ ਸੀਗਾ ਵੀ ਸ਼ਾਇਦ ਜਿਹੜਾ ਚਮਕੀਲੇ ਦੀ ਮੌਤ ਦੇ ਮਗਰ ਅਮਰਜੋਤ ਦੇ ਭਰਾਵਾਂ ਦਾ ਹੱਥ ਹੋਵੇ। ਪਰ ਨਹੀਂ, ਐਸਾ ਨਹੀਂ। ਇਹ ਕੁਝ ਲੋਕ ਜਿਹੜੀਆਂ ਗੱਲਾਂ ਕਰ ਰਹੇ, ਮੈਂ ਉਹਨਾਂ ਦਾ ਜਵਾਬ ਦੇ ਰਿਹਾ, ਕਮੈਂਟਾਂ 'ਚ ਕਰਦੇ ਆ, ਕਹਿੰਦੇ ਉਹਨਾਂ ਦੇ ਭਰਾ ਤਾਂ ਅਮਰਜੋਤ ਦੇ ਆਪ ਬਹੁਤ ਰੋਂਦੇ ਸੀ ਜਦੋਂ ਅਮਰ ਸਿੰਘ ਚਮਕੀਲੇ ਦੀ ਡੈਥ ਹੋਈ ਆ। ਪਰ ਮੈਨੂੰ ਨਹੀਂ ਲੱਗਦਾ ਕੁਝ ਵੀ ਅਜਿਹਾ। ਇਹ ਤਾਂ ਇੱਕ ਅਫਵਾਹਾਂ ਤੇ ਆਪਣੇ ਕੋਲੋਂ ਬਣਾਈਆਂ ਹੋਈਆਂ ਗੱਲਾਂ ਨੇ ਵੀ ਅਮਰਜੋਤ ਦੇ ਭਰਾਵਾਂ ਵੱਲੋਂ ਕੋਈ ਐਸਾ ਤਰ੍ਹਾਂ ਦਾ ਐਕਸ਼ਨ ਲਿਆ ਗਿਆ ਹੋਵੇ ਚਮਕੀਲੇ ਦੇ। ਜੇ ਨਾ ਹੀ ਕਰਨਾ ਹੁੰਦਾ, ਵਿਆਹ ਜਦੋਂ ਹੋਇਆ ਸੀ ਉਸ ਤੋਂ ਬਾਅਦ ਹੀ ਉਹ ਬੜਾ ਕੁਝ ਕਰ ਸਕਦੇ ਸੀ। ਨਾਲੇ ਚਮਕੀਲਾ ਤੇ ਅਮਰਜੋਤ ਦੀ ਜੋੜੀ ਐਦਾਂ ਦੀ ਆ, ਉਹ ਧੁਰੋਂ ਹੀ ਬਣ ਕੇ ਆਈ ਹੋਈ ਜੋੜੀ ਸੀਗੀ। ਤੇ ਇੱਕ ਚਮਕੀਲਾ ਐਡਾ ਵੱਡਾ ਸਟਾਰ ਤੇ ਐਡਾ ਵੱਡਾ ਕਲਾਕਾਰ ਸੀਗਾ, ਤੇ ਇਹ ਮਸਲਾ ਜਾਤ ਪਾਤ ਵਾਲਾ ਤਾਂ ਇੱਥੇ ਕੋਈ ਰਹਿੰਦਾ ਨਹੀਂ। ਹਾਂ, ਇਹ ਮੈਂ ਫਿਰ ਕਹਿ ਰਿਹਾ ਕਿ ਆਹ ਗੱਲ ਜ਼ਰੂਰ ਹੋ ਸਕਦੀ ਹੈ ਕਿ ਵੱਡੇ ਕੁਝ ਜਿਹੜੇ ਵੱਡੀ ਜਾਤ ਨਾਲ ਸਿੰਗਰ ਹੋਣਗੇ, ਉਹ ਕਹਿੰਦੇ ਹੋਣਗੇ, ਭਾਈ ਕਾਹਤੇ ਤੁਹਾਡੇ ਉੱਪਰ ਕਾਹਤੇ ਬੈਠਾ, ਸਾਤੋਂ ਅੱਗੇ ਕਿੱਦਾਂ ਚੱਲ ਗਿਆ। ਹੋ ਸਕਦਾ, ਮੈਂ ਇਹ ਵੀ ਕਹਿ ਨਹੀਂ ਰਿਹਾ। ਪਰ ਆਹ ਜਿਹੜਾ ਚਮਕੀਲੇ ਤੇ ਅਮਰਜੋਤ ਦੀ ਜਾਤ ਨੂੰ ਲੈ ਕੇ ਮਸਲਾ ਬਣਾਇਆ ਜਾ ਰਿਹਾ, ਹਾਲੇ ਵੀ ਬਣਾਇਆ ਜਾ ਰਿਹਾ, ਮੇਰੇ ਹਿਸਾਬ ਨਾਲ ਇਹ ਤਾਂ ਨਿਰਾ ਪੂਰਾ ਝੂਠ ਹੀ ਆ।